ਇਹਦੇ ਮਿੱਤਰੋ ਰੂਟਾਵੇਟਰ ਫਿਕਸ ਆ, ਥੱਲੇ ਅਟੈਚ ਆ, ਤੇ ਉਹ ਬੰਦੇ ਨੂੰ ਚੱਕ ਕੇ ਚਲਾਉਣਾ ਪਊ, ਇਹ ਬਹਿ ਕੇ ਚਲਾਉਣਾ।
ਬਿਲਕੁਲ।
ਇਹ ਕਿੰਨੇ ਐਚਪੀ ਦਾ ਇੰਜਨ ਹੈ ਚ?
ਇਹ ਪੰਦਰਾਂ ਐਚ ਪੀ ਦਾ ਜੀ।
ਠੀਕ ਹੈ, ਇਹ ਪੰਦਰਾਂ ਐਚਪੀ ਦਾ ਇੰਜਨ ਆ।
ਇੱਕ ਘੰਟੇ ਦੇ ਵਿੱਚ ਇਹ ਪੁਆਇੰਟ ਅੱਠ ਐਮ ਐਲ ਪੈਟਰੋਲ ਖਾਂਦਾ ਜੀ। ਇੱਕ ਕਿੱਲਾ ਵਾਧੇਗਾ ਜੀ ਇੱਕ ਘੰਟੇ 'ਚ।
ਪੁਆਇੰਟ ਅੱਠ ਐਮ ਐਲ। ਕੱਲ ਦੋਸਤੋ ਆਪਾਂ ਖੜੇ ਆ ਕਿਸਾਨ ਮੇਲੇ ਤੇ, ਤੇ ਆਹ ਜਿਹੜਾ ਪੁਰਜਾ ਇਹ ਨਾ ਖੜੀ ਫਸਲ ਹਰ ਤਰ੍ਹਾਂ ਦੀ ਵੱਢੀ ਜਾਂਦੀ। ਕਿਹੜੀਆਂ ਕਿਹੜੀਆਂ ਫਸਲਾਂ ਵੱਢ ਸਕਦੇ ਆਪਾਂ?
ਇਹ ਵੀਰੇ ਕਣਕ, ਚਰੀ, ਜੀਰੀ, ਮੱਕੀ, ਬਾਜਰਾ, ਹਰ ਤਰ੍ਹਾਂ ਦੀ।
ਠੀਕ ਹੈ, ਮੇਨ ਜਿਵੇਂ ਡੇਅਰੀ ਫਾਰਮ ਵਾਲੇ ਵੀਰ ਆ ਉਹਨਾਂ ਵਾਸਤੇ ਚੰਗੀ ਚੀਜ਼ ਆ ਹਨਾ।
ਬਰਸੀਨ ਵੀਰੇ ਵੱਢੇਗਾ ਆਰਾਮ ਨਾਲ।
ਠੀਕ ਹੈ, ਇਹ ਫਿਰ ਡੀਜ਼ਲ ਆ ਜਾਂ ਪੈਟਰੋਲ ਤੇ ਚੱਲਦਾ ਇੰਜਨ?
ਇਹ ਵੀਰੇ ਡੀਜ਼ਲ ਹੈ।
ਅੱਛਾ, ਡੀਜ਼ਲ ਤੇ ਚੱਲਦਾ, ਡੀਜ਼ਲ ਤੇ ਚੱਲਦਾ।
ਹਾਂਜੀ, ਇਹ ਡੀਜ਼ਲ।
ਤੇ ਦੇਖ ਸਕਦੇ ਹੋ ਮਿੱਤਰੋ, ਚਾਰ ਸਾਈਡ ਲੈ ਕੇ ਜਾਂਦੀ ਹੈ ਇਹ।
ਇਹ ਚਾਰ ਆਪਣੇ ਚਾਰ ਸਟਾਰ ਮਿਲ ਤਿੰਨ ਸਟਾਰ ਮਿਲ ਜੇਗਾ ਆਪਾਂ ਨੂੰ ਇਹ।
ਠੀਕ ਹੈ, ਸਵਾ ਲੱਖ ਚ ਤੇ ਗਾਰੰਟੀ ਵਾਰੰਟੀ ਦੀ
ਹਾਂਜੀ, ਇਹ ਸਵਾ ਲੱਖ ਦੇ ਪੈ ਜਾਏਗਾ ਜੀ ਆਪਾਂ ਨੂੰ। ਗਰੰਟੀ ਵੀ ਮਿਲੇਗੀ, ਵਾਰੰਟੀ ਵੀ ਮਿਲੇਗੀ ਵੀਰੇ।
ਇਹ ਸਬਸਿਡੀ ਇੰਜਨ 'ਚ ਸਬਸਿਡੀ ਹੈ ਜੀ।
ਵਾਰੰਟੀ ਵੀ ਮਿਲੂਗੀ। ਠੀਕ ਹੈ, ਇੰਜਨ ਤੇ ਸਬਸਿਡੀ ਕਿੰਨੀ ਹੈ ਇਹਦੇ?
ਇਹ ਕੰਪਨੀ ਦੱਸੂਗੀ ਜੀ, ਕਿਰਲੋਸਕਰ।
ਇਹ ਕੰਪਨੀ ਦੱਸੇਗੀ ਤੁਹਾਨੂੰ ਜੇ ਤੁਸੀਂ ਕੰਪਨੀ ਤੋਂ ਲਾਉਂਗੇ।
ਠੀਕ ਹੈ, ਕਿਰਲੋਸਕਰ ਦੀ ਮਸ਼ੀਨ ਆ।
ਆਪਣੇ ਕੋਲ ਚਾਰ ਕੰਪਨੀਆਂ ਦੇ ਨੇ, ਚਾਈਨਾ ਦੇ ਆ, ਇੰਡੀਅਨ ਕੰਪਨੀ ਕਿਰਲੋਸਕਰ ਹੈ
ਹਾਂਜੀ,
ਠੀਕ ਹੈ,
ਤੇ ਉਹ ਵੀ ਹੈਗੀ, ਜੱਟ ਵੀ ਹੈਗੀ ਹੈ ਜੀ।
ਜੇ ਤੁਸੀਂ ਵੀਰੇ ਚਾਈਨੀਜ਼ ਕੰਪਨੀ ਘੱਟ ਰੇਟ ਤੇ ਲੈਣਾ, ਤੁਹਾਨੂੰ ਉੱਧਰ ਦਿਖਾ ਦਿੰਦੇ ਹਾਂ ਤੁਹਾਨੂੰ।
ਠੀਕ ਹੈ, ਉਧਰ ਵੀ ਮਿੱਤਰੋ ਲੈ ਕੇ ਚੱਲਦਾ ਤੁਹਾਨੂੰ। ਤਾਂ ਹੁਣ ਇਹ ਚੱਲਦੀ ਕਿਹੜੇ ਢੰਗ ਨਾਲ ਆ? ਜਿਵੇਂ ਇੱਧਰ
ਇਹ
ਚੱਲਦੀ ਵੀਰੇ, ਆ ਇੰਜਨ ਹੈ ਜੀ ਆਪਣਾ ਅੱਠ ਐਚ ਪੀ ਦਾ।
ਤਾਂ ਇਹਦੇ ਅੱਠ ਐਚਪੀ ਦਾ ਇੰਜਨ ਆ।
ਹਾਂਜੀ,
ਇਹ ਅੱਠ ਐਚ ਪੀ ਦਾ ਇੰਜਨ ਹੈ ਵੀਰੇ।
ਠੀਕ ਹੈ,
ਇੱਥੋਂ ਇੱਕ ਰੱਸੀ ਲੱਗੀ ਹੈ ਇਹ ਵਾਲੀ, ਇਹ ਇਹ ਰੱਸੀ ਖਿੱਚ ਕੇ ਸਟਾਰਟ ਹੁੰਦਾ।
ਠੀਕ ਹੈ, ਇਧਰੋਂ ਸਟਾਰਟ ਹੋ ਗਈ ਤੇ ਆਹ ਕਲੱਚ, ਅੱਛਾ ਆਹ ਗੇਅਰ
ਆ ਗੇਅਰ ਹੈ, ਆ ਗੇਅਰ ਹੈ ਜੀ,
ਹਾਂਜੀ,
ਆ ਗਿਆ।
ਇੱਕ ਪੈ ਜਾਊਗਾ ਗੇਅਰ।
ਠੀਕ ਹੈ, ਆਹ ਰੇਸ ਆ ਇਧਰ, ਜਿਵੇਂ ਇੱਕ ਗੇਅਰ ਇੱਥੋਂ ਦਬਦਾ ਵੀ ਪਾਉਣੇ ਨਾਲ ਨਾਲ।
ਇਹ ਰੇਸ ਹੈ ਵੀਰੇ ਦੀ, ਇਹ ਸਪੀਡ ਸਪੀਡ ਤੇ ਡਿਪੈਂਡ ਹੈ। ਹਾਂਜੀ ਹਾਂਜੀ, ਇਹ ਗੇਅਰ ਹੈ ਵੀਰੇ, ਇਹ ਗੇਅਰ ਐਵੇਂ ਜਿਵੇਂ ਛੱਡੀ ਜਾਣਾ ਆਪੇ ਚਲਾਈ ਜਾਣਾ।
ਠੀਕ ਹੈ, ਠੀਕ ਹੈ, ਆਪੇ ਪਈ ਜਾਂਦੇ ਆ।
ਇਹ ਰੇਸ ਹੈ, ਇਹ ਰੇਸ ਹੈ ਵੀਰੇ।
ਇਹ ਰੇਸ ਆ ਗਈ। ਤੇ ਜਿਵੇਂ
ਹਾਂਜੀ, ਇਹ ਐਮਰਜੈਂਸੀ ਬ੍ਰੇਕ ਆ ਗਈ ਜੇ ਇੱਕਦਮ ਕੋਈ ਐਮਰਜੈਂਸੀ ਆਪਣੀ ਇੱਕਦਮ ਰੁਕਣਾ ਇੱਕ ਰੁਕ ਜਾਣਾ।
ਜੇ ਇੱਕਦਮ ਰੋਕਣੀ ਆ, ਤੇ ਜਿਵੇਂ ਆ ਆਹ ਚੀਜ਼ਾਂ ਕਾਹਦੇ ਵਾਸਤੇ ਆ ਗਿਆ? ਆਹ ਦੋ ਲੀਵਰ।
ਇਹ ਵੀਰੇ ਸਪੀਡ ਹੈ, ਇਹ ਵੀ ਗੇਅਰ ਨੇ, ਇਹ ਗੇਅਰ ਜਾਂਦਾ ਜੀ।
ਠੀਕ ਹੈ, ਆ ਇਹ ਇਹਦੇ ਆ ਗਏ ਮੂਹਰਲੇ ਦੇ।
ਹਾਂਜੀ ਹਾਂਜੀ, ਗੇਅਰ ਇਹ ਇਹਦੇ ਨਾਲ ਤੁਹਾਨੂੰ ਇੱਕ ਰੂਟਾਵੇਟਰ ਵੀ ਮਿਲੇਗਾ ਜੋ ਥੱਲੇ ਅਟੈਚ ਹੋ ਜਾਏਗਾ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਰੂਟਾਵੇਟਰ ਵੀ ਮਿਲ ਜੂਗਾ।
ਹਾਂਜੀ ਹਾਂਜੀ
ਜਿਵੇਂ ਬੰਦੇ ਨੇ ਆਹ ਅੱਡ ਹੋ ਜਾਂਦਾ, ਉਦੋਂ ਬਾਅਦ ਚ ਰੂਟਾਵੇਟਰ ਲੱਗਦਾ।
ਹਾਂਜੀ ਹਾਂਜੀ,
ਠੀਕ ਹੈ, ਆਹ ਚੀਜ਼ ਲੈ ਜੂ ਮਿੱਤਰੋ ਤੇ ਰੂਟਾਵੇਟਰ ਲੱਗ ਜੂ।
ਉਹ ਫਿਰ ਹਾਂ ਰੂਟਾਵੇਟਰ ਚਲਾਏਗਾ ਇਹਨੂੰ ਅੱਗੇ ਪਿੱਛੇ।
ਠੀਕ ਹੈ, ਉਹ ਰੂਟਾਵੇਟਰ ਪਿਆ ਉਧਰ।
ਹਾਂਜੀ ਹਾਂਜੀ, ਇਹਦੇ ਨਾਲ ਮਿਲੇਗਾ ਕਿਰਲੋਸਕਰ ਦਾ ਨਾਲ।
ਠੀਕ ਹੈ, ਕਿੰਨਾ ਜਗ੍ਹਾ ਕਿੰਨੀ ਲੈ ਜਾਂਦਾ ਰੂਟਾਵੇਟਰ ਆਪਣਾ?
ਬਸ ਰੂਟਾਵੇਟਰ ਦੇਖ ਲਓ ਤੁਸੀਂ, ਜਿਵੇਂ ਟਾਇਰ ਨੇ, ਟਾਇਰ ਦੀ ਜਿੰਨੀ ਸਪੀਡ ਹੋਏਗੀ, ਟਾਇਰ ਜਿੰਨੀ ਵਾਈਡ ਹੋ ਜਾਏਗਾ ਉਹ ਵੀ।
ਠੀਕ ਹੈ, ਟਾਇਰ ਜਿੰਨੀ ਵਾਈਡ, ਜਿਵੇਂ ਕਿ ਤਿੰਨ ਚਾਰ ਤਿੰਨ ਕੁ ਫੁੱਟ ਤਾਂ ਲਈ ਜਾਊ, ਢਾਈ ਤੋਂ ਤਿੰਨ ਫੁੱਟ ਲੈ ਜੂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਇਹਦੀ ਮੂਹਰਲੀ ਸਪੀਡ ਆ ਗਈ ਹੈ ਨਾ, ਆ ਬੰਦਾ ਆਪਦੇ ਹਿਸਾਬ ਨਾਲ ਇਹ ਵੀ ਐਡਜਸਟ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਇਹਨੂੰ ਤੁਸੀਂ ਐਡਜਸਟ ਕਰ ਸਕਦੇ ਹੋ ਵੀਰੇ। ਇੱਕ ਮਿੰਟ ਦੇਖਿਓ, ਇਹ ਤੁਸੀਂ ਜਿੰਨੀ ਉੱਚੀ ਤੁਸੀਂ ਰੱਖਣੀ ਆ, ਆਹ ਤੁਸੀਂ ਐਵੇਂ ਚੱਕ ਕੇ ਜਿੰਨੀ ਉੱਚੀ ਚੱਕ ਕੇ ਲੈ ਕੇ ਜਾ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਤੁਸੀਂ ਕੋਈ ਉੱਚੀ ਚੀਜ਼ ਵੱਢਣੀ ਹੈ, ਇੱਕ ਹੱਥ ਨਾਲ ਵੀ ਤੁਸੀਂ ਚਲਾ ਸਕਦੇ ਹੋ। ਇਹ ਨੱਬੇ ਡਿਗਰੀ ਘੁੰਮ ਜਾਂਦਾ ਵੀਰੇ, ਨੱਬੇ ਡਿਗਰੀ ਤੱਕ ਦੇਖੋ ਐਵੇਂ।
ਠੀਕ ਹੈ, ਨੱਬੇ ਡਿਗਰੀ ਮਿੱਤਰੋ ਘੁੰਮ ਜਾਂਦਾ ਤੇ ਜਿੱਧਰ ਮਰਜ਼ੀ ਲੈ ਜਿਓ।
ਬਿਲਕੁਲ ਬਿਲਕੁਲ।
ਠੀਕ ਹੈ, ਜਿਵੇਂ ਕਿ ਇਹ ਮਸ਼ੀਨਾਂ ਮਿੱਤਰੋ ਘੰਟਿਆਂ ਦਾ ਕੰਮ ਮਿੰਟਾਂ 'ਚ ਨਿਬੇੜਦੀ ਆ।
ਕੱਖਾਂ ਵਾਲੀ ਕੱਖਾਂ ਵੱਢਦੇ ਆ।
ਠੀਕ ਹੈ, ਤੇ ਇਹਦੀ ਕੀਮਤ ਕਿੰਨੀ ਦੱਸੀ ਸੀ ਆਪਾਂ?
ਹਰ ਤਰ੍ਹਾਂ ਦੀ। ਇਹ ਸਵਾ ਲੱਖ ਦੀ ਹੈ ਜੀ।
ਠੀਕ ਹੈ, ਸਵਾ ਲੱਖ ਰੁਪਏ ਦੀ।
ਇਹ ਕਾਰਡ ਹੈ ਜੀ।
ਤੇ ਜਿਵੇਂ ਅੱਜ ਤਾਂ ਆਪਾਂ ਖੜੇ ਆ ਕਿਸਾਨ ਮੇਲੇ ਤੇ, ਵੈਸੇ ਆਪਣੇ ਜੇ ਬੰਦੇ ਨੇ ਵੀਡੀਓ ਦੇਖ ਕੇ ਆਉਣਾ ਹੋਵੇ ਕਿੱਥੇ ਮਿਲੇ ਤੁਹਾਨੂੰ?
ਹਾਂਜੀ, ਇਹ ਵੀਰੇ ਪਿਲਕਣੀ ਪਿੰਡ ਹੈ ਰਾਜਪੁਰੇ ਵਿੱਚ, ਤੇ ਇੱਥੇ ਤੁਸੀਂ ਤੁਹਾਨੂੰ ਕਾਰਡ ਵਿੱਚ ਸਾਰੀ ਡਿਟੇਲ ਦਿੱਤੀ ਵੀ ਹੈ ਪਿਲਕਣੀ ਪਿੰਡ।
ਠੀਕ ਹੈ, ਠੀਕ ਹੈ, ਨੰਬਰ ਹੈ ਸਕਰੀਨ ਦੇ ਉੱਤੇ ਲਾਤਾ ਬਾਈਆਂ ਦਾ, ਗੱਲਬਾਤ ਕਰ ਸਕਦੇ ਹੋ।
ਤੇ ਆਪਣਾ ਬਿਲਕੁਲ ਜੀ,
ਹੁਣ ਜਿਹੜੀ ਤੁਸੀਂ ਇਹਦੇ ਵਿੱਚ ਹੋਰ ਵੈਰਾਈਟੀ ਇੱਕ ਹੋਰ ਕਹਿੰਦੇ ਸੀ ਵੀ ਚਾਈਨਾ ਦੀ ਹੈ, ਲੈ ਵੀ ਮਿੱਤਰੋ ਆ ਜਾਓ ਕਰਾਂ ਤੁਹਾਨੂੰ ਉਹ ਵੀ ਉਹਦੇ ਵੀ ਕਰਾਉਣੇ ਆ ਦਰਸ਼ਨ।
ਉਹ ਵੀਰੇ ਇੱਧਰ ਆ ਜਿਓ, ਦਿਖਾ ਦਿੰਦੇ ਹਾਂ ਤੁਹਾਨੂੰ।
ਠੀਕ ਹੈ, ਆ ਗਈ ਉਹ ਵੈਰਾਈਟੀ।
ਹਾਂਜੀ ਹਾਂਜੀ, ਇਹ ਵੈਰਾਈਟੀ ਆ ਗਈ। ਇਹ ਵੀਰੇ ਜਿਹੜਾ ਇੰਜਨ ਹੈਗਾ ਜੀ, ਇਹ ਤੁਹਾਨੂੰ ਚਾਈਨੀਜ਼ 'ਚ ਮਿਲ ਜੇਗਾ।
ਠੀਕ ਹੈ, ਠੀਕ ਹੈ। ਇਹਦਾ ਇੰਜਨ ਚਾਈਨਾ ਦਾ, ਉਹਦਾ ਕਿਰਲੋਸਕਰ ਦਾ ਸੀ।
ਇਹ ਐਗਰੀ, ਹਾਂਜੀ, ਉਹ ਕਿਰਲੋਸਕਰ ਦਾ ਇੰਡੀਅਨ ਕੰਪਨੀ ਹੈ, ਤਾਂ ਹੀ ਤੁਹਾਨੂੰ ਥੋੜਾ ਕੋਸਟਲੀ ਪੈ ਜਾਏਗਾ ਉਹ।
ਠੀਕ ਹੈ,
ਇਹ ਐਗਰੀਕਟ ਦਾ ਇੰਜਨ ਹੈ ਜੀ, ਇਹ ਚਾਈਨੀਜ਼ ਕੰਪਨੀ 'ਚ ਪੈ ਜਾਂਦੀ ਹੈ।
ਠੀਕ ਹੈ, ਠੀਕ ਹੈ।
ਇਹ ਇਹ ਹੈਗਾ ਜੀ ਨੌ ਨੌ ਐਚ ਪੀ ਦਾ, ਇਹ ਨੌ ਐਚ ਪੀ ਦਾ ਜੀ।
ਅੱਠ ਐਚ ਪੀ ਦੇ ਇੰਜਨ ਇਹ ਵੀ। ਠੀਕ ਹੈ, ਇਹ ਨੌ ਐਚ ਪੀ ਦਾ ਇੰਜਨ ਆ। ਤੇ ਬਾਕੀ
ਇਹ ਥ੍ਰੀ ਸਟਾਰ ਹੈ ਜੀ, ਇਹ ਤੁਹਾਨੂੰ ਮਿਲ ਜੇਗਾ ਤੁਹਾਨੂੰ ਅੱਸੀ ਹਜ਼ਾਰ ਦਾ।
ਇਹ ਅੱਸੀ ਹਜ਼ਾਰ ਦਾ ਮਿੱਤਰੋ ਮਿਲ ਜੂ।
ਹਾਂਜੀ, ਵਿਦ ਵਿਦ ਰੋਟਾਵੇਟਰ।
ਇਹ ਥ੍ਰੀ ਸਟਾਰ ਆ। ਤੇ ਜਿਵੇਂ ਠੀਕ ਹੈ ਬਾਈ ਰੂਟਾਵੇਟਰ, ਉਹੀ ਪੁੱਛਣ ਲੱਗੇ ਵੀ ਰੂਟਾਵੇਟਰ ਇਹਦੇ ਵੀ ਉਵੇਂ ਹੀ ਲੱਗਦਾ, ਬਾਕੀ ਵਰਕ ਉਸੇ ਤਰੀਕੇ ਨਾਲ ਹੀ ਆ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਤੇ ਜਿਹੜਾ ਉਹਦਾ ਲੀਵਰ ਜਿਵੇਂ ਵਿਚਾਲੇ ਲੱਗਿਆ ਵਾ ਸੀ, ਇਹਦਾ ਆਪਣਾ ਸਾਈਡ ਤੇ ਲੱਗਿਆ ਵਾ, ਇੱਥੋਂ ਇਹਦੀ ਆਹ ਕਟਰ ਦੀ ਸਪੀਡ ਵਧਾ ਘਟਾ ਸਕਦੇ ਆ।
ਆਹ ਲੱਗਾ ਜੀ ਸਪੀਡ, ਬਿਲਕੁਲ ਜੀ। ਹਾਂਜੀ ਹਾਂਜੀ, ਆਹ ਸਪੀਡ ਇਹ ਹੈ ਜੀ, ਸਪੀਡ
ਨਹੀਂ ਨਹੀਂ ਜੀ, ਕਟਰ ਦੀ ਸਪੀਡ ਹੈ ਨਾ, ਸਪੀਡ ਆ ਸਪੀਡ।
ਠੀਕ ਹੈ, ਤੇ ਆਹ ਕਾਹਦੇ ਵਾਲਾ ਲੀਵਰ ਆ ਗਿਆ?
ਇਹ ਹੈ ਜੀ। ਇਹ ਗੇਅਰ ਨਹੀਂ, ਇਹ ਗੇਅਰ ਨਹੀਂ।
ਇਹ ਇਹਦੇ ਗੇਅਰ ਹੋ ਗਏ ਜੀ, ਹਾਈ ਲੋ ਕਰਨ ਲਈ, ਅੱਗੇ ਫਾਰਵਰਡ ਕਰਨ ਲਈ, ਪਿੱਛੇ ਕਰਨਾ ਅੱਗੇ ਵਾਸਤੇ ਥੱਲੇ ਰੂਟਾਵੇਟਰ
ਠੀਕ ਹੈ, ਅੱਗੇ ਪਿੱਛੇ ਕਰਨ ਵਾਸਤੇ।
ਬਿਲਕੁਲ ਜੀ ਬਿਲਕੁਲ।
ਵਾਲੇ ਇਸ ਤੇ।
ਠੀਕ ਹੈ, ਇਹ ਅੱਗੇ ਪਿੱਛੇ ਕਰਨ ਵਾਲਾ ਰੂਟਾਵੇਟਰ ਵਾਲਾ ਆ ਗਿਆ।
ਇਹ ਅੱਗੇ ਪਿੱਛੇ ਕਰਨ ਨੂੰ ਹੋ ਗਿਆ। ਵੈਸੇ ਜਿਹੜਾ ਆਪਣਾ ਰੀਪਰ ਹੈ ਜੀ, ਇਹ ਬੈਕ ਗੇਅਰ 'ਚ ਹੀ ਚੱਲਦਾ।
ਇਹ ਹਰ,
ਠੀਕ ਹੈ, ਬੈਕ ਗੇਅਰ 'ਚ ਹੀ ਚੱਲਦਾ, ਮਤਲਬ ਸਪੀਡ ਇਹਦੀ ਵੀ ਰੂਟਾਵੇਟਰ ਦੀ ਘੱਟ ਵੱਧ ਹੋ ਜੂ ਤੇ ਉਹ ਦੂਜੀ ਤੇ ਇੰਜਨ
ਹਾਂਜੀ,
ਹਾਂਜੀ ਹਾਂ ਹਾਂ ਬਿਲਕੁਲ ਜੀ, ਇੰਜਨ ਦੀ ਨਾਲ ਹੀ ਹੋ ਜੂਗੀ, ਮਤਲਬ ਇੰਜਨ ਵੀ ਸਲੋ ਹੋ ਜੂ, ਨਾਲ ਹੀ ਰੀਪਰ ਸਲੋ ਹੋ ਜੂ।
ਦੀ ਹੈਗੀ ਹੀ ਹੈ, ਉਹ ਟਾਇਰਾਂ ਵਾਲੀ ਆ।
ਇਹ ਹਰ
ਠੀਕ ਹੈ,
ਇਹਦੇ ਚੱਕਰ ਮੈਚ ਹੋਏ ਹੋਏ ਨੇ।
ਤਰ੍ਹਾਂ ਦੀ ਖੜੀ ਫਸਲ ਨੂੰ ਵੀਰ ਜੀ ਕੱਟੇਗਾ।
ਜਿਵੇਂ ਬੰਦੇ ਨੇ ਇਹਦੇ ਤੇ ਰੂਟਾਵੇਟਰ ਸੈਂਪਲ ਕਰਨਾ, ਉਹਦੇ ਵਾਸਤੇ ਇੱਥੋਂ ਆਹ ਨਟ ਖੋਲ ਕੇ ਇੱਥੋਂ ਅੱਡ ਹੋਊ।
ਆਹ ਖੋਲ ਦੋ ਜੀ, ਟਾਇਰ ਕੱਢ ਦੋ, ਉਹ ਰੋਟਾਵੇਟਰ ਉਰੇ ਪੈ ਜਾਣਗੇ।
ਹਾਂਜੀ, ਟਾਇਰ ਕੱਢ ਦੋ, ਟਾਇਰਾਂ ਦੀ ਜਗ੍ਹਾ ਰੋਟਾਵੇਟਰ ਲੱਗ ਜਾਏਗਾ।
ਠੀਕ ਹੈ, ਮਤਲਬ ਆਹ ਆਹ ਇੱਥੋਂ ਨਿਕਲ ਜੂ ਹਨਾ ਗਿੱਲੀ।
ਆਹ ਤਿੰਨ ਬੋਲਟ ਨੇ ਨਾ ਜੀ, ਆਹ
ਨਹੀਂ ਜੀ ਨਹੀਂ, ਆ ਆ
ਠੀਕ ਹੈ, ਇੱਥੋਂ ਆ।
ਨਿਕਲ ਕੇ ਰੀਪਰ ਅਲੱਗ ਹੋ ਜੂਗਾ।
ਠੀਕ ਹੈ, ਤਿੰਨ ਬੋਲਟ ਹੀ ਆ।
ਟਾਇਰ ਬੋਲ, ਆਹ ਟਾਇਰ ਕੱਢ ਦੋ, ਇੱਥੇ ਰੋਟਾਵੇਟਰ ਪਾ ਦੋ,
ਇੱਧਰ ਮਾਰੀ ਕੈਮਰਾ, ਆਹ ਤਿੰਨ ਬੋਲਟ ਖੋਲ ਕੇ ਆਹ ਅੱਡ ਹੋ ਜੂ ਤੇ ਟਾਇਰ ਖੋਲ ਕੇ ਇਹਦੇ ਵਿੱਚ ਉਹ ਪੈ ਜੂ,
ਉਹ ਰੋਟਾਵੇਟਰ ਪੈ ਜਾਣਾ।
ਬਿਲਕੁਲ ਜੀ ਬਿਲਕੁਲ
ਰੂਟਾਵੇਟਰ ਪੈ ਜੂ ਤੇ ਬੰਦਾ ਜਿਵੇਂ ਮਰਜੀ।
ਫਿਰ ਟਾਇਰ ਨਹੀਂ ਹੋਣਗੇ, ਫਿਰ ਰੋਟਾਵੇਟਰ ਨਾਲ ਹੀ ਅੱਗੇ ਜਾਊਗਾ ਜੀ।
ਠੀਕ ਹੈ, ਜਿਵੇਂ ਬੰਦੇ ਨੇ ਕੋਈ ਬਾਗ ਬੂਗ ਵਾਲੇ ਨੇ ਵਿਚਾਲਾ ਗੁੱਡਣਾ, ਉਹਦੇ ਵਾਸਤੇ ਠੀਕ ਹੈ ਚੀਜ਼ ਹਨਾ।
ਬਿਲਕੁਲ।
ਤੇ ਆਹ ਇਹਦੀ ਵੱਡੇ ਪੱਧਰ ਤੇ ਆ ਗਈ ਥੋੜੀ ਜੀ,
ਇਹ ਥੋੜਾ ਵਾਈਡ ਆ ਜਾਏਗਾ ਜੀ, ਫੋਰ ਸਟਾਰ ਆ ਜਾਂਦਾ ਜੀ।
ਇਹ ਫੋਰ ਸਟਾਰ ਆ ਗਿਆ।
ਇਹ ਵੀ ਕਿਰਲੋਸਕਰ ਕੰਪਨੀ ਦਾ ਜੀ।
ਇਹ ਵੀ ਕਿਰਲੋਸਕਰ ਕੰਪਨੀ ਦਾ ਮਿੱਤਰੋ, ਇਹ ਆ ਗਿਆ ਫੋਰ ਸਟਾਰ ਦੇ ਵਿੱਚ।
ਹਾਂਜੀ ਹਾਂਜੀ, ਇਹ ਡੀਜ਼ਲ ਚ ਆਉਂਦਾ ਜੀ, ਇਹ ਦੋਨੇ ਪੈਟਰੋਲ ਜਾਂਦੇ ਨੇ, ਇਹ ਵੀ ਪੈਟਰੋਲ ਹੈ, ਉਹ ਵੀ ਪੈਟਰੋਲ ਹੈ ਜੀ, ਉਹ ਵੀ ਡੀਜ਼ਲ ਚ ਹੈ ਜੀ।
ਠੀਕ ਹੈ, ਉਹ ਪਹਿਲਾਂ ਨਾਲ ਉਹ ਉਹ ਡੀਜ਼ਲ ਦਾ, ਕਿਰਲੋਸਕਰ ਦਾ ਡੀਜ਼ਲ 'ਚ, ਜਿਹੜਾ ਚਾਈਨਾ ਦਾ ਉਹ ਪੈਟਰੋਲ 'ਚ ਆਉਂਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ, ਉਹ ਪੈਟਰੋਲ ਦੇ ਵਿੱਚ ਆ, ਇਹ ਫੋਰ ਸਟਾਰ ਆ ਗਿਆ।
ਹਾਂਜੀ, ਇਹ ਪੰਦਰਾਂ ਐਚ ਪੀ ਦਾ ਜੀ।
ਇਹ ਕਿੰਨੇ ਐਚ ਪੀ ਦਾ ਇੰਜਨ ਹੈ ਚ? ਠੀਕ ਹੈ, ਇਹ ਪੰਦਰਾਂ ਐਚ ਪੀ ਦਾ ਇੰਜਨ ਆ,
ਇੱਕ ਘੰਟੇ ਦੇ ਵਿੱਚ ਇਹ ਪੁਆਇੰਟ ਅੱਠ ਐਮ ਐਲ ਪੈਟਰੋਲ ਖਾਂਦਾ ਜੀ, ਇੱਕ ਕਿੱਲਾ ਵਾਧੇਗਾ ਜੀ ਇੱਕ ਘੰਟੇ 'ਚ।
ਪੁਆਇੰਟ ਅੱਠ ਐਮ ਐਲ। ਠੀਕ ਹੈ, ਇੱਕ ਘੰਟੇ ਦੇ ਵਿੱਚ।
ਤੁਸੀਂ ਸਿਰਫ ਉੱਥੇ ਬਹਿ ਕੇ ਆਪਰੇਟ ਕਰਨਾ।
ਠੀਕ ਹੈ, ਇਹਦੇ ਮਿੱਤਰੋ
ਇਹ ਜੈਕ ਵੀ ਚੱਕ ਦੇਗਾ ਇੱਥੋਂ, ਉੱਥੇ ਬਹਿ ਕੇ ਬੈਠੇ।
ਠੀਕ ਹੈ,
ਥੱਲੇ ਇੱਥੇ ਰੂਟਾਵੇਟਰ ਫਿਕਸਡ ਹੈ, ਅਟੈਚ ਹੈ, ਉਹਨੇ ਇੱਥੋਂ ਉੱਥੋਂ ਉੱਥੋਂ ਹੀ ਚੱਕ ਕੱਢਣਾ।
ਠੀਕ ਹੈ, ਰੂ ਨਾਲ ਇਹਦੇ ਫਿਕਸ ਹੋ ਜਾਂਦਾ ਥੱਲੇ। ਇਹਦੇ ਮਿੱਤਰੋ ਰੂਟਾਵੇਟਰ ਫਿਕਸ ਆ, ਥੱਲੇ ਅਟੈਚ ਆ, ਤੇ ਉਹ ਬੰਦੇ ਨੂੰ ਚੱਕ ਕੇ ਚਲਾਉਣਾ ਪਊ, ਇਹ ਬਹਿ ਕੇ ਚਲਾਉਣਾ।
ਬਿਲਕੁਲ ਜੀ ਬਿਲਕੁਲ, ਇੱਥੋਂ ਆਪਰੇਟ ਤੁਸੀਂ ਇੱਥੋਂ ਹੀ ਕਰਨਾ ਸਾਰਾ।
ਠੀਕ ਹੈ, ਤੇ ਇਹਦੇ ਜਿਵੇਂ ਆ ਲੀਵਰਾਂ ਲੂਵਰਾਂ ਬਾਰੇ ਇੱਧਰ ਪਾਇਓ ਮਾੜਾ ਚਾਨਣਾ, ਇਹਦੇ ਉਹਦੇ ਨਾਲੋਂ ਫੰਕਸ਼ਨ ਵੱਧ ਪਾਏ ਵੇ ਆ।
ਇਹ ਸਾਰੇ ਇਹਦੀ ਗੇਅਰ ਫੰਕਸ਼ਨਸ ਨੇ ਜੀ। ਇਹ ਜਿਵੇਂ ਹੁਣ ਇੱਥੋਂ ਜੈਕ ਚੱਕਣੀ ਹੋਏ, ਉਹ ਇੱਥੋਂ ਐਵੇਂ ਹੈ, ਇਹ ਦੇਖੋ, ਇਹ ਰੋਕ, ਇਹ ਉਹ ਰੋਕਣਾ ਹੋਏ ਜੇ, ਜੇ ਆਪਾਂ ਜੇ ਆਪਾਂ ਰੋਕਣਾ ਹੈ ਰੋਟਾਵੇਟਰ ਅੱਗੇ ਵਾਲਾ ਰੀਪਰ, ਫਿਰ ਇਹ ਦੇਖੋ ਇੱਥੋਂ ਆਪਾਂ ਇਹ ਰੋਕ ਦਾਂਗੇ।
ਠੀਕ ਹੈ, ਠੀਕ ਹੈ, ਉਹ ਮੂਹਰੋਂ ਕਟਰ ਵਾਲਾ, ਠੀਕ ਹੈ, ਉਹ ਰੋਕਣ ਵਾਲਾ ਆ ਗਿਆ। ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਜੈਕ ਵਾਲਾ ਸਿਸਟਮ, ਇਹ ਰੇਸ ਹੁੰਦੀ ਹੈ ਜੀ, ਇਹ ਇਹ ਵੀ ਰੇਸ ਹੈ।
ਹਾਂਜੀ,
ਇਹ ਇਹ ਕਲੱਚ ਆ ਗਿਆ ਜੀ, ਬ੍ਰੇਕ ਆ ਗਈ, ਇਹ ਬ੍ਰੇਕ, ਇਹ ਕਲੱਚ ਆ ਗਿਆ, ਬ੍ਰੇਕ ਆ ਗਈ, ਇਹ ਬ੍ਰੇਕ।
ਉਹ ਕਲੱਚ ਤੇ ਆ। ਠੀਕ ਹੈ, ਬ੍ਰੇਕ ਤੇ ਕਲੱਚ ਆ ਗਏ।
ਹਾਂਜੀ ਹਾਂਜੀ, ਇਹ ਦੇਖੋ ਜੀ, ਆਹ ਆ ਗਈ।
ਤੇ ਇਹਦਾ ਗੇਅਰ ਫਿਰ ਉਹਦੇ ਇਹਦਾ ਗੇਅਰ ਆ ਆ ਗਿਆ ਵਿਚਾਲੇ ਹਨਾ।
ਹਾਂਜੀ,
ਤੇ ਉਹਨੂੰ ਉੱਪਰ ਨੀਚੇ ਕਰਨ ਵਾਲਾ ਕੁਛ ਕਾ ਦੂਜੇ ਲੋੜੀ ਜਿਹੜੇ ਐਕਸਟਰਾ, ਜਿਵੇਂ ਹੁਣ ਇਹਦੇ ਆਪਣੇ ਸੀਟ ਲੱਗੀ ਵੀ ਆ, ਉਹ ਉੱਪਰ ਨੀਚੇ ਬੰਦੇ ਨੇ ਕਰਨਾ ਹੋਵੇ ਮੂਹਰੋਂ।
ਹੂੰ ਜਿਵੇਂ ਹੁਣ ਇਹ ਥੱਲੇ ਰੋਟਾਵੇਟਰ ਲੱਗਿਆ ਜੀ, ਤੁਸੀਂ ਸਿਰਫ ਉਹ ਚਲਾਉਣਾ ਇਕੱਲਾ ਰੀਪਰ, ਹਨਾ ਜੀ।
ਹਾਂਜੀ ਹਾਂਜੀ,
ਤੁਸੀਂ ਇਹਨੂੰ ਘੁਮਾਈ ਜਾਓ ਗੋਲ, ਇਹਨੇ ਉੱਪਰ ਹੋ ਜਾਣਾ ਰੋਟਾਵੇਟਰ ਨੇ, ਇਹ ਉੱਪਰ ਚੱਕਿਆ ਜਾਏਗਾ ਜੀ।
ਠੀਕ ਆ, ਵਿਚਾਲੋਂ ਚੱਕਿਆ ਜਾਊ। ਠੀਕ ਹੈ, ਇੱਥੋਂ ਮਿੱਤਰੋ ਰੂਟਾਵੇਟਰ ਜਿਵੇਂ ਲੱਗਿਆ ਵਾ, ਉਹ ਨਹੀਂ ਲਾਉਣਾ, ਕੱਲਾ ਮੂਹਰਲਾ ਕਟਰ ਲਾਉਣਾ ਤਾਂ ਆਹ ਇੱਥੋਂ ਚੱਕਿਆ ਜਾਊ।
ਬਿਲਕੁਲ ਜੀ ਬਿਲਕੁਲ। ਤੁਸੀਂ ਤੁਸੀਂ ਟਾਇਰ ਨਾਲ ਟਾਇਰਾਂ ਨੂੰ ਵੀ ਥੋੜੀ ਵਾਈਡ ਕਰ ਸਕਦੇ ਹੋ, ਇਹ ਵੀ ਥੋੜੀ ਫੈਸਿਲਿਟੀ ਮਿਲੇਗੀ ਤੁਹਾਨੂੰ।
ਠੀਕ ਹੈ, ਠੀਕ ਹੈ, ਟਾਇਰ ਵੀ ਵਾਈਡ ਹੋ ਜਾਣਗੇ ਜੇ ਬੰਦੇ ਨੇ ਥੋੜਾ ਖੋਲ ਕੇ ਚਲਾਉਣਾ ਏਰੀਆ ਵੱਧ ਤਾਂ ਉਹ ਵੀ ਹੋ ਜੂ।
ਇਹਦੇ 'ਚ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਇਹ ਰੂਟਾਵੇਟਰ ਟਾਇਰਾਂ ਦੇ ਜਿੰਨੀ ਵੀ ਜਗ੍ਹਾ ਲੈ ਕੇ ਜਾਂਦਾ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਰੂਟਾਵੇਟਰ ਨਹੀਂ ਵੱਧਦਾ ਜਿਵੇਂ ਨਾਲ ਬੰਦੇ ਨੇ ਵਧਾਉਣਾ ਹੋਵੇ?
ਨਹੀਂ ਜੀ, ਇਹ ਫਿਕਸਡ ਹੈ ਜੀ, ਜਿੰਨਾ ਹੈਗਾ ਇਸ ਟਾਈਮ।
ਠੀਕ ਹੈ, ਉਨੇ ਹੀ ਚੱਲੂਗਾ।
ਹਾਂਜੀ ਹਾਂਜੀ।
ਤੇ ਮਿੱਤਰੋ, ਇਧਰਲੇ ਪਾਸੇ ਲੀਵਰ ਲੱਗੇ ਵੇ ਆ ਤੇ ਆਹ ਇਹਦਾ ਹਾਈ ਲੋ ਆ ਗਿਆ ਹਨਾ ਥੱਲੇ, ਹਾਈ ਲੋ ਆ ਗਿਆ ਤੇ ਆਹ ਦੂਜੀ ਆ ਗਈ।
ਬਿਲਕੁਲ ਜੀ, ਬਿਲਕੁਲ। ਇਹ ਰਿਵਰਸ ਗੇਅਰ ਵੀ ਹੈਗਾ ਜੀ ਇਹਦੇ 'ਚ।
ਠੀਕ ਹੈ, ਆਹ ਰੂਟਾਵੇਟਰ ਵਾਲਾ ਆ ਗਿਆ ਮੂਹਰਲਾ ਹਨਾ, ਆਹ ਰੂਟਾਵੇਟਰ ਆ ਗਿਆ, ਆਹ ਹਾਈ ਲੋ ਆ ਗਿਆ, ਆਹ ਸਪੀਡ ਵਾਲਾ ਆ ਗਿਆ।
ਹਾਂਜੀ ਹਾਂਜੀ। ਬਿਲਕੁਲ।
ਤਿੰਨ ਫਾਰਵਰਡ ਆ, ਇੱਕ ਰਿਵਰਸ ਗੇਅਰ ਆ ਗਿਆ ਇਹਦਾ।
ਹਾਂਜੀ ਹਾਂਜੀ।
ਤੇ ਬਾਕੀ ਮਿੱਤਰੋ ਦੇਖ ਸਕਦੇ ਹੋ ਇੱਥੇ ਸਾਰਾ ਕੰਟਰੋਲ ਆ। ਮਤਲਬ ਆਹ ਜੈਕ ਆ ਗਿਆ ਹਨਾ, ਉਹ ਮੂਹਰੋਂ ਰੂਟਾਵੇਟਰ ਵਾਲਾ ਪਾਈਪ ਅੱਗੇ ਜਾਂਦੀ ਹੈ ਜਿਵੇਂ ਉੱਪਰ ਨੀਚੇ ਕਰਨ ਵਾਲਾ,
ਹਾਂਜੀ ਹਾਂਜੀ ਹਾਂਜੀ। ਇਹਦਾ ਜਮੇ ਹੀ ਸਰ, ਇਹ ਇਹ ਕੀ ਇਹ ਕੀ ਚੀਜ਼ ਹੈ?
ਇਹ ਅਪ ਡਾਊਨ ਕਰਨ ਲਈ ਹੈ ਜੀ,
ਉਹ ਅਪ
ਇਹ ਅਪ ਡਾਊਨ ਜੈਕ
ਹਾਈਡ੍ਰੋਲਿਕ।
ਡਾਊਨ ਕਰਨ ਲਈ।
ਹਾਂਜੀ ਹਾਂਜੀ ਹਾਂ।
ਲਈ ਹੈ, ਜੈਕ ਲਈ, ਜੈਕ ਨਹੀਂ।
ਠੀਕ ਹੈ, ਉਹੀ ਜਿਵੇਂ ਮੈਂ ਪਹਿਲਾਂ ਪੁੱਛਿਆ ਸੀ ਉਹਦੇ ਵਾਸਤੇ ਮਿੱਤਰੋ ਆਹ ਆ ਗਿਆ ਲੀਵਰ ਮੂਹਰੋਂ ਅਪ ਡਾਊਨ ਕਰਨ ਵਾਲਾ।
ਹਾਂ ਹਾਂ ਹਾਂ। ਇਹ ਇੱਥੋਂ ਇੱਥੋਂ ਇਹਨੇ ਅੱਗੇ ਵੀ ਇਹ ਮੁੜਨਾ ਆ, ਨੱਬੇ ਡਿਗਰੀ ਤੱਕ ਮੁੜ ਜਾਂਦਾ ਜੀ।
ਠੀਕ ਹੈ, ਮੈਂ ਬੈਠਾ ਬੈਠੀ ਬੰਦਾ ਇੱਥੋਂ ਹੀ ਮੋੜ ਸਕਦਾ, ਇਕੱਲਾ ਟਾਇਰ ਮੋੜਨਾ ਬੰਦੇ ਨੇ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਇਹਦਾ ਵੀਰੇ ਇੱਥੋਂ ਵੀ ਮੁੜਦਾ ਹੈ, ਉਸ ਤੋਂ ਬਾਅਦ ਹੱਥ 'ਚ ਲੀਵਰ ਨੇ।
ਠੀਕ ਹੈ, ਠੀਕ ਹੈ,
ਇੱਕ ਟਾਇਰ ਜਿੱਦਾਂ ਜਿਹੜਾ ਲੀਵਰ ਦਬਾਉਂਗੇ, ਉਹ ਟਾਇਰ ਰੁਕ ਜਾਂਦਾ, ਦੂਜੇ ਪਾਸੇ ਨੂੰ ਮੁੜ ਜਾਂਦਾ।
ਹੂੰ ਨੱਬੇ ਡਿਗਰੀ ਤੱਕ ਘੁੰਮੇਗਾ।
ਜਿਵੇਂ ਟਰੈਕਟਰ ਵਾਂਗੂ ਅੰਦਰ ਬਾਹਰਲੇ ਬ੍ਰੇਕ ਦੱਬਦੇ ਆ।
ਹਾਂ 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 ਬਸ ਉਹ ਚੀਜ਼ ਹੈ।
ਬਿਲਕੁਲ ਬਿਲਕੁਲ।
ਠੀਕ ਹੈ,
ਇਹ ਢਾਈ ਲੱਖ ਰੁਪਏ ਦਾ।
ਇਹ ਢਾਈ ਲੱਖ ਦਾ ਪੈ ਜਾਏਗਾ ਜੀ।
ਠੀਕ ਹੈ, ਇਹ ਢਾਈ ਲੱਖ ਰੁਪਏ ਕੀਮਤ ਦਾ। ਤੇ ਜੇ ਆਹ ਦੋਨੇ ਬ੍ਰੇਕ ਨੇ, ਜੇ ਸਿੰਗਲ ਸਿੰਗਲ ਦੱਬ ਕੇ ਮੁੜਨਾ।
ਹਾਂਜੀ, ਕੁਛ ਮਰਜ਼ੀ ਵੱਢ ਲਓ ਜੀ।
ਠੀਕ ਹੈ, ਖੜੀ ਫਸਲ ਜਿਹੜੀ ਮਰਜ਼ੀ ਵੱਢ ਲਓ।
ਖੜੀ ਫਸਲ ਜਿਹੜੀ ਵੀ ਹੋਈ ਜੀ, ਵੱਢ ਦੇਗਾ।
ਹਾਂਜੀ ਹਾਂ ਹਾਂ।
ਬਿਲਕੁਲ ਜੀ, ਬਿਲਕੁਲ।
ਕਣਕ, ਜੀਰੀ, ਆਪਣਾ ਬਰਸੀਨ ਤੇ ਆਪਾਂ ਚਾਰਾ ਪਾਉਣੇ ਆ, ਆਪਾਂ ਵੱਢਦੇ ਆ ਨਾ, ਹਾਂ ਚਰੀ ਵੱਢ ਲਓ, ਹਾਂ ਕੁਛ ਮਰਜ਼ੀ ਵੱਢ ਲਓ,
ਠੀਕ ਹੈ, ਠੀਕ ਹੈ, ਚਰੀ ਮੱਕੀ ਜਿਹੜਾ ਕੋਈ ਮਰਜ਼ੀ, ਜਿਹੜੀ ਖੜੀ ਫਸਲ ਆ ਜਿਹੜੀ ਮਰਜ਼ੀ
ਹਾਂਜੀ
ਖੜੀ ਫਸਲ ਜਿਹੜੀ
ਵੱਢੀ ਚਲੋ।
ਹਾਂਜੀ ਹਾਂਜੀ।
ਮਰਜ਼ੀ ਵੱਢ ਲਓ। ਹਾਂਜੀ
ਠੀਕ ਹੈ, ਖੜੀ ਫਸਲ ਸਾਰੇ ਹਰ ਭਾਂਤੀ ਵੱਢੀ ਜਾਊ।
ਹਾਂਜੀ ਹਾਂਜੀ।
ਤੇ ਆਹ ਉਹ ਉਹਦੇ ਨਾਲ ਦੀ ਆ ਗਿਆ ਹਨਾ, ਚਾਈਨੀਸ ਆ ਗਿਆ।
ਇਹ ਉਹ ਸੇਮ ਹੀ ਨੇ ਜੀ, ਛੋਟੇ ਮਾਡਲ। ਹਾਂਜੀ, ਛੋਟਾ ਮਾਡਲ।
ਇਹ ਛੋਟੇ ਮਾਡਲ ਆ ਗਏ ਮਿੱਤਰੋ। ਆਹ ਢਾਈ ਲੱਖ ਦੀ ਕੀਮਤ ਦਾ, ਜਿਵੇਂ ਕੋਈ ਬੰਦਾ ਫਾਰ ਡੇਅਰੀ ਫਾਰਮ ਦਾ ਕੰਮ ਆ ਵੱਡੇ ਲੈਵਲ ਤੇ,
ਹਾਂਜੀ ਹਾਂਜੀ।
ਇਹਦੀ ਪੈਂਹਠ ਹਜ਼ਾਰ
ਉਹਦੇ ਵਾਸਤੇ ਚੰਗੀ ਚੀਜ਼ ਆ ਮਿੱਤਰੋ, ਲਿਜਾ
ਵੱਡੇ ਪੱਧਰ ਵਾਲਾ।
ਪੈਂਹਠ ਹਜ਼ਾਰ।
ਸਕਦਾ, ਨਾਲ ਨਾਲ ਮਗਰ ਬਾਈ ਵੀ ਜਾਂਦਾ।
ਹਾਂਜੀ
ਤੇ ਬਾਕੀ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ।
ਹਾਂਜੀ।
ਧੰਨਵਾਦ ਭਰਾ।
ਉਹ ਵੱਢਦਾ ਸਾਰਾ ਕੁਛ ਹੈ ਜੀ।
ਓਕੇ ਬਾਈ।